ਸਤਿ ਸ਼੍ਰੀ ਅਕਾਲ, PB ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਆਏ ਦਿਨ ਸੜਕੀ ਹਾਦਸੇ ਲੋਕਾਂ ਦੀ ਜ਼ਿੰਦਗੀ ਦਾ ਕਾਲ ਬਣਦੇ ਜਾ ਰਹੇ ਹਨ। ਹੁਣ ਤਾਜ਼ਾ ਤਸਵੀਰਾਂ ਪਿੰਡ ਛੱਛੇਵਾਲ ਤੋਂ ਸਾਹਮਣੇ ਆ ਰਹੀਆਂ, ਜਿੱਥੇ ਇੱਕ ਦਰਦਨਾਕ ਐਕਸੀਡੈਂਟ ਵਾਪਰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਟਿੱਪਰ, ਜਿਸ ਨੂੰ ਕਿ ਘੋੜਾ ਵੀ ਕਿਹਾ ਜਾਂਦਾ ਹੈ, ਜੋ ਕਿ ਫਿਲੌਰ ਤੋਂ ਨਵਾਂਸ਼ਹਿਰ ਵੱਲ ਨੂੰ ਆ ਰਿਹਾ ਸੀ। ਕਿਹਾ ਜਾ ਰਿਹਾ ਹੈ ਕਿ ਇਹ ਟਿੱਪਰ ਬਜਰੀ ਦੇ ਨਾਲ ਭਰਿਆ ਹੋਇਆ ਸੀ ਤੇ ਜਦ ਇਹ ਟਿੱਪਰ ਪਿੰਡ ਛੱਛੇਵਾਲ ਪਹੁੰਚਦਾ ਹੈ ਤਾਂ ਸੜਕ ਤੇ ਖੜੇ ਇੱਕ ਤਿੰਨ ਟਾਇਰਾ ਟੈਂਪੂ, ਜਿਸ ਨੂੰ ਕਿ ਭੂੰਡ ਵੀ ਕਿਹਾ ਜਾਂਦਾ ਹੈ, ਉਸ ਨੂੰ ਬਹੁਤ ਹੀ ਜ਼ਬਰਦਸਤ ਟੱਕਰ ਮਾਰਦਾ, ਜਿਸ ਉਪਰੰਤ ਟੈਂਪੂ ਸੜਕ ਤੇ ਪਲਟ ਜਾਂਦਾ ਹੈ ਤੇ ਪੂਰੀ ਤਰ੍ਹਾਂ ਸੜਕ ਤੇ ਉਲਟਾ ਹੋ ਜਾਂਦਾ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਦੱਸਿਆ ਜਾ ਰਿਹਾ ਟੈਂਪੂ ਵਿੱਚ ਸਵਾਰ ਅੱਠੋਂ ਵਿਅਕਤੀਆਂ ਨੂੰ ਬਹੁਤ ਜ਼ੋਰ ਦੀ ਝਟਕਾ ਲੱਗਦਾ ਹੈ। ਇੱਕ ਵਾਰ ਸੁਰਤ ਘੁੰਮ ਜਾਂਦੀ ਹੈ ਕਿ ਭਾਣਾ ਕੀ ਵਾਪਰ ਗਿਆ, ਕਿਉਂਕਿ ਟੈਂਪੂ ਤਾਂ ਸੜਕ ਤੇ ਖੜਾ ਸੀ ਤਾਂ ਇੱਕਦਮ ਵਿੱਚ ਆ ਕੇ ਜ਼ੋਰ ਦੀ ਵੱਜਿਆ ਕੀ। ਅਤੇ ਹਾਲਾਤ ਤੁਸੀਂ ਸਮਝ ਸਕਦੇ ਹੋ ਕਿ ਜਦ ਟੈਂਪੂ ਸੜਕ ਤੇ ਖੜੇ ਨੂੰ ਟੱਕਰ ਵੱਜਦੀ ਹੈ ਤੇ ਉਹ ਪਲਟ ਜਾਂਦਾ ਹੈ, ਇੰਨੀ ਬੁਰੀ ਤਰੀਕੇ ਪਲਟ ਜਾਂਦਾ ਤੇ ਸੇਫਟੀ ਦੇ ਨਾਮ ਤੇ ਸਿਰਫ ਰੱਬ ਦਾ ਆਸਰਾ ਹੋਵੇ ਤਾਂ ਕੀ ਬਣਦਾ। ਪਰ ਇਸ ਪੂਰੇ ਘਟਨਾ ਵਿੱਚ ਸਭ ਤੋਂ ਵੱਧ ਮੰਦਭਾਗੀ ਗੱਲ ਇਹ ਰਹੀ ਹੈ ਕਿ ਇੱਕ ਔਰਤ ਜੋ ਕਿ ਟੈਂਪੂ ਵਿੱਚ ਬੈਠੀ ਸੀ, ਉਹ ਟੈਂਪੂ ਤੋਂ ਬਾਹਰ ਨਿਕਲ ਕੇ ਡਿੱਗ ਜਾਂਦੀ ਹੈ ਤੇ ਟਿੱਪਰ ਦੇ ਟਾਇਰ ਹੇਠ ਆ ਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਹ ਗੱਲ ਜਿਹੜੀ ਦੱਸੀ ਜਾ ਰਹੀ ਹੈ। ਤੇ ਅਤੇ ਟੈਂਪੂ ਵਿੱਚ ਸਵਾਰ ਬਾਕੀ ਸੱਤ ਵਿਅਕਤੀ ਸਮੇਤ ਡਰਾਈਵਰ ਦੇ ਗੰਭੀਰ ਰੂਪ ਵਿੱਚ ਫੱਟੜ ਹੋ ਜਾਂਦੇ ਹਨ, ਜਿਨ੍ਹਾਂ ਨੂੰ ਜਲਦੀ ਨੇੜਲੇ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ। ਤੇ ਸੱਤ ਫੱਟੜ ਵਿਅਕਤੀ ਜਿਹੜੇ ਆ, ਉਹਨਾਂ ਦੀ ਪਹਿਚਾਣ ਤਾਂ ਹੋ ਗਈ ਹੈ, ਪਰ ਹਾਲੇ ਤੱਕ ਮ੍ਰਿਤਕਾਂ ਦੀ ਪਹਿਚਾਣ ਨਹੀਂ ਹੋਈ, ਪਹਿਚਾਣ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ। ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ, ਟਿੱਪਰ ਨੂੰ ਕਬਜ਼ੇ ਵਿੱਚ ਲੈ ਲਿਆ ਜਾਂਦਾ ਹੈ, ਪਰ ਗੱਡੀ ਦਾ ਚਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ। ਤਾਂ ਤੁਸੀਂ ਹਾਲਾਤਾਂ ਨੂੰ ਸਮਝ ਸਕਦੇ ਹੋ ਕਿ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਇੱਕ ਟਿੱਪਰ, ਜਿਸ ਨੂੰ ਘੋੜਾ ਕਿਹਾ ਜਾਂਦਾ ਹੈ, ਉਹ ਪੂਰੀ ਰਫ਼ਤਾਰ ਵਿੱਚ ਆਉਂਦਾ ਹੈ ਤੇ ਸੜਕ ਤੇ ਖੜੇ ਟੈਂਪੂ ਨੂੰ ਜ਼ੋਰ ਦੀ ਟੱਕਰ ਮਾਰਦਾ ਹੈ, ਟੈਂਪੂ ਪਲਟ ਜਾਂਦਾ ਹੈ, ਉਲਟਾ ਹੋ ਜਾਂਦਾ ਹੈ ਪੂਰੀ ਤਰ੍ਹਾਂ ਅਤੇ ਇੱਕ ਔਰਤ ਜਿਹੜੀ ਹੈ ਟੈਂਪੂ ਚੋਂ ਬਾਹਰ ਨਿਕਲ ਕੇ ਡਿੱਗਦੀ ਹੈ, ਜੋ ਕਿ ਟਿੱਪਰ ਦੇ ਟਾਇਰਾਂ ਹੇਠ ਆ ਜਾਂਦੀ ਹੈ। ਗੱਲ ਦੱਸੀ ਜਾ ਰਹੀ ਹੈ ਉਸ ਦੀ ਮੌਤ ਹੋ ਜਾਂਦੀ ਹੈ। ਬਾਕੀ ਸੱਤ ਲੋਕ ਵੀ ਗੰਭੀਰ ਫੱਟੜ ਹੋ ਜਾਂਦੇ ਆ। ਡਾਕਟਰਾਂ ਦੇ ਬਿਆਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਕਹਿਣ ਦੇ ਆਧਾਰ ਤੇ ਗੱਲ ਕਰ ਰਹੇ ਹਾਂ ਕਿ ਦੋ ਤਿੰਨ ਵਿਅਕਤੀ ਜਿਹੜੇ ਆ ਉਹ ਬਹੁਤ ਗੰਭੀਰ ਰੂਪ ਵਿੱਚ ਫੱਟੜ ਹੋਏ ਹਨ, ਬਾਕੀਆਂ ਦੀ ਸਥਿਤੀ ਨਾਰਮਲ ਦੱਸੀ ਜਾ ਰਹੀ ਹੈ, ਪਰ ਟਿੱਪਰ ਚਾਲਕ ਜਿਹੜਾ ਆ ਉਹ ਮੌਕੇ ਤੇ ਮੌਕਾ ਦੇਖ ਕੇ ਫਰਾਰ ਹੋ ਜਾਂਦਾ।
ਸਰ, ਜਿਹੜਾ ਇੱਕ ਸ਼ਿਸ਼ੂਵਾਲ ਦੇ ਕੋਲ ਐਕਸੀਡੈਂਟ ਹੋਇਆ ਹੈਗਾ, ਰੋਡ ਐਕਸੀਡੈਂਟ, ਕਾਹਦਾ ਕਾਹਦਾ ਹੋਇਆ ਸਰ? ਕਿੰਨੀ ਕੋ ਕੈਜੂਅਲਟੀ ਹੋਈ ਆ, ਕਿੰਨੇ ਬੰਦੇ ਇੰਜਰਡ ਹੋਏ ਸਰ?
ਇੱਕ ਘੋੜਾ ਟਰਾਲਾ ਆ ਜਿਹੜਾ ਫਿਲੌਰ ਤੋਂ ਨਵਾਂਸ਼ਹਿਰ ਜਾ ਰਿਹਾ ਸੀ, ਜਿਹਦੇ ਚਾਲਕ ਨੇ ਪਿੰਡ ਸ਼ਿਸ਼ੂਵਾਲ ਖੜੇ ਟੈਂਪੂ ਦੇ ਵਿੱਚ ਬੜੀ ਤੇਜ਼ ਤੇ ਲਾਪਰਵਾਹੀ ਦੇ ਨਾਲ ਲਿਆ ਕੇ ਮਾਰਿਆ, ਜਿਹਦੇ ਵਿੱਚ- ਟੈਂਪੂ ਦੇ ਵਿੱਚ ਟੋਟਲ ਅੱਠ ਸਵਾਰੀਆਂ ਸੀਗੀਆਂ ਸਮੇਤ ਡਰਾਈਵਰ, ਜਿਹਦਾ ਵਿੱਚੋਂ ਇੱਕ ਲੇਡੀ ਜਿਹੜੀ ਆ ਉਹ ਟੈਂਪੂ ਪਲਟਣ ਨਾਲ ਤੇ ਉਹ ਟਰੱਕ ਦੇ ਟਾਇਰ ਦੇ ਥੱਲੇ ਆ ਗਈ, ਉਹਦੀ ਮੌਕੇ ਤੇ ਮੌਤ ਹੋ ਗਈ ਆ।
ਜੀ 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 ਓਏ ਹੋਏ। ਜੀ।
ਬਾਕੀ ਜਿਹੜੇ ਸੱਤ ਜਣੇ ਆ, ਉਹ ਇੰਜਰਡ ਹੈ, ਜਿਨ੍ਹਾਂ ਵਿੱਚੋਂ ਚਾਰ ਪੰਜ ਜਣੇ ਇੰਜਰਡ ਜਿਹੜੇ ਉਹ ਰੈਫਰ ਕਰ ਚੁੱਕੇ ਆ, ਬਾਕੀ ਸਿਵਲ ਹਸਪਤਾਲ ਫਿਲੌਰ ਦਾਖਲ ਹੈ।
ਇਹਨਾਂ ਦੀ ਪਹਿਚਾਣ ਹੋ ਗਈ ਸਰ, ਇੰਜਰਡ ਕਿੱਥੇ ਕਿੱਥੇ ਦੇ ਆ?
ਸੱਤਾਂ ਜਣਿਆਂ ਦੀ ਪਛਾਣ ਹੋ ਗਈ ਆ।
ਠੀਕ ਹੈ ਜੀ।
ਜਿਹਦੀ ਡੈਥ ਹੋਈ ਆ, ਉਹਦੀ ਹਜੇ ਪਹਿਚਾਣ ਨਹੀਂ ਹੋਈ।
ਠੀਕ ਆ।
ਲੇਡੀ ਦੀ।
ਠੀਕ ਹੈ ਜੀ। ਤੇ ਸਰ, ਉਹ ਜਿਹੜਾ ਡਰਾਈਵਰ ਸੀ ਘੋੜੇ ਦਾ?
ਡਰਾਈਵਰ ਜਿਹੜਾ ਉਹ ਆਪਣਾ ਟਰੱਕ ਛੱਡ ਕੇ ਭੱਜ ਗਿਆ ਮੌਕੇ ਤੋਂ। ਟਰੱਕ ਜਿਹੜਾ ਉਹ ਆਪਾਂ ਕਬਜ਼ੇ 'ਚ ਲੈ ਲਿਆ, ਅਗਲੇਰੀ ਕਾਰਵਾਈ ਚਾਲੂ ਹੈ।
ਹਾਂਜੀ, ਸਾਡੇ ਕੋਲ ਇੱਕ ਮਾਸ ਕੈਜੁਅਲਿਟੀ ਆਈ ਆ, ਅ, ਚੀਚੋਵਾਲ ਕੋਲ ਐਕਸੀਡੈਂਟ ਹੋਇਆ ਕੋਈ, ਤੇ ਉਹਨਾਂ ਵਿੱਚੋਂ ਅੱਠ ਪੇਸ਼ੈਂਟ ਆਏ ਸਾਡੇ ਕੋਲ, ਜਿਹਦੇ ਵਿੱਚੋਂ ਇੱਕ ਬਰੋਡ ਡੈਡ ਸੀਗਾ ਪੇਸ਼ੈਂਟ, ਕੋਈ ਲੇਡੀ ਸੀਗੀ ਅਬਾਊਟ ਟਵੰਟੀ ਫਾਈਵ ਈਅਰ ਦੀ। ਬਾਕੀ ਪੇਸ਼ੈਂਟ ਵੀ ਕੰਡੀਸ਼ਨ ਖਰਾਬ, ਮਤਲਬ ਸਾਰਿਆਂ ਦੇ ਸਿੱਕ ਆ।
ਤੇ ਸਰ, ਕਿੰਨੇ ਕੁ ਇੰਜਰਡ ਆ? ਉਹਨਾਂ ਰੈਫਰ ਵੀ ਕੀਤਾ ਕਿਸੇ ਨੂੰ?
ਹਾਂਜੀ, ਉਹਨਾਂ ਵਿੱਚੋਂ ਦੋ ਪੇਸ਼ੈਂਟ ਰੈਫਰ ਕੀਤੇ ਆ, ਉਹਨਾਂ ਦੇ ਕ੍ਰਸ਼ ਇੰਜਰੀ ਸੀਗੀ ਬਾਂਹ ਤੇ ਤੇ ਇੱਕ ਦੇ ਲੱਤ ਤੇ ਸੀਗੀ ਪੂਰੀ ਕ੍ਰਸ਼ ਇੰਜਰੀ, ਉਹ ਰੈਫਰ ਕੀਤੇ।
ਅੱਛਾ ਜੀ। ਠੀਕ ਹੈ, ਤੇ ਬਾਕੀ ਸਰ ਪੇਸ਼ੈਂਟ
ਬਾਕੀ ਹਜੇ ਜਨਰਲ ਕੰਡੀਸ਼ਨ ਉਹਨਾਂ ਦੀ ਠੀਕ ਆ, ਬਾਕੀ ਦੇ ਠੀਕ ਆ, ਬਾਕੀ ਇੱਥੇ ਐਡਮਿਟ ਕੀਤੇ ਹੋਏ ਸਾਰੇ।
ਇੱਥੇ ਇਲਾਜ ਚੱਲ ਰਿਹਾ ਸਾਰਿਆਂ ਦਾ?
ਹਾਂਜੀ, ਚੱਲ ਰਿਹਾ ਉਹਨਾਂ ਦਾ, ਸਾਰਿਆਂ ਦੇ ਸਾਰਿਆਂ ਦਾ ਹੋ ਗਿਆ ਇਲਾਜ।
ਸ- ਸਰ ਸਾਰੇ ਆਇਡੈਂਟੀਫਾਈ ਹੋ ਗਏ?
ਹਾਂਜੀ, ਬਸ ਇੱਕ ਅਨਨੋਨ ਜਿਹੜੀ ਫੀਮੇਲ ਆ, ਉਹ ਆਇਡੈਂਟੀਫਾਈ ਨਹੀਂ ਹੋ ਸਕੀ ਹਜੇ, ਜਿਹੜੀ ਬਰੋਡ ਡੈਡ ਆ।
ਠੀਕ ਹੈ।
ਹਾਂਜੀ।
ਇਹ ਅੱਜ ਬੜੀ ਦੁਖਦਾਈ ਵਾਲੀ ਘਟਨਾ ਆ। ਇੱਥੇ ਫਿਲੌਰ ਦੇ ਨਜ਼ਦੀਕ ਗੜਾ ਪਿੰਡ ਆ, ਗੜੇ ਪਿੰਡ ਦੇ ਕੋਲ ਇੱਕ ਜਿਹੜਾ ਸੀਗਾ ਟਿੱਪਰ ਬਜਰੀ ਵਾਲਾ, ਉਹ ਜਾ ਰਿਹਾ ਸੀ। ਉਸ ਨੇ ਵਿੱਚ ਜਿਹੜਾ ਹੈਗਾ ਅ, ਆਟੋ ਟੈਂਪੂ ਦੇ ਵਿੱਚ ਜਿਹੜਾ ਹੈ ਉਹ ਟੱਕਰ ਮਾਰੀ। ਉਸ ਦੇ ਵਿੱਚ ਜਿਹੜੇ ਹੈਗੇ ਆ ਸੱਤ ਕੁ ਪੇਸ਼ੈਂਟ ਜਿਹੜੇ ਗੰਭੀਰ ਆ, ਜਿਨ੍ਹਾਂ ਦੇ ਵਿੱਚੋਂ ਪੰਜ ਪੇਸ਼ੈਂਟ ਜਿਹੜੇ ਫਿਲੌਰ ਵਿੱਚ ਇਸ ਵੇਲੇ ਐਡਮਿਟ ਆ ਔਰ ਉਹਨਾਂ ਨੂੰ ਪੂਰੀ ਡਾਕਟਰੀ ਟੀਮ ਜਿਹੜੀ ਹੈਗੀ ਆ ਪੱਬਾ ਭਾਰ ਵੱਲੋਂ ਜਿਹੜੀ ਹੈਗੀ ਆ ਟ੍ਰੀਟਮੈਂਟ ਕਰ ਰਹੀ ਆ। ਦੋ ਜਿਹੜੇ ਸੀ ਉਹ ਸੀਰੀਅਸ ਸੀ ਪੇਸ਼ੈਂਟ ਸੀਗੇ, ਉਹਨਾਂ ਨੂੰ ਜਲੰਧਰ ਰੈਫਰ ਕਰਤਾ ਆ। ਇੱਕ ਜਿਹੜੀ ਹੈਗੀ ਆ ਜਿਹੜਾ ਬਹੁਤ ਹੀ ਕੀਮਤੀ ਜਾਨ ਸੀ ਲੇਡੀ ਜਿਹੜੀ ਹੈਗੀ ਆ, ਉਹਦੀ ਜਿਹੜੀ ਹੈਗੀ ਆ ਮੌਤ ਹੋ ਗਈ ਹੈ। ਉਹਦਾ ਬੜਾ ਦੁੱਖ ਹੈਗਾ ਆ, ਪਰੰਤੂ ਇਹ ਅਣਸੁਖਾਵੀਂ ਘਟਨਾ ਜਿਹੜੀ ਹੈਗੀ ਆ, ਇਸ 'ਤੇ ਅਸੀਂ ਸ਼ੋਕ ਜ਼ਾਹਰ ਕਰਦੇ ਆ। ਸਾਡੀ ਸਮੁੱਚੀ ਟੀਮ ਜਿਹੜੀ ਹੈਗੀ ਆ ਡਾਕਟਰਾਂ ਦੀ, ਡਾਕਟਰ ਕੁਲਦੀਪ ਜੀ ਹੈਗੇ ਆ, ਡਾਕਟਰ ਬਕਰਾਂਤ ਜੀ ਹੈਗੇ ਆ, ਸਾਰੇ ਹੀ ਡਾਕਟਰ ਜਿਹੜੇ ਹੈਗੇ ਆ ਆ ਪੱਬਾ ਭਾਰ ਨੇ ਪੂਰਾ ਟ੍ਰੀਟਮੈਂਟ ਦੇ ਰਹੇ ਨੇ। ਔਰ ਅਸੀਂ ਦੇਖਿਆ ਹੈਗਾ ਜਿਹੜੇ ਡਾਕ ਇੱਥੇ ਪੇਸ਼ੈਂਟ ਹੈਗੇ ਆ, ਉਹਨਾਂ ਦਾ ਐਕਸਰੇ ਵਗੈਰਾ ਵੀ ਜਿਹੜੀ ਉਹਨਾਂ ਨੂੰ ਫਸਟ ਏਡ ਦੇਣੀ ਹੈਗੀ ਆ, ਉਹ ਸਾਰੀ ਦਿੱਤੀ ਜਾ ਰਹੀ ਹੈਗੀ ਆ। ਜਿਹੜੀ ਜਾਨ ਚਲੀ ਗਈ ਆ, ਉਸ ਲਈ ਅਸੀਂ ਬੜਾ ਇਹ ਗੱਲ ਸ਼ੋਕ ਜ਼ਾਹਰ ਕਰਦੇ ਹਾਂ। ਸੋ ਇਸ 'ਤੇ ਜਿਹੜਾ ਹੈਗਾ ਆ, ਅਸੀਂ ਫੇਰ ਵੀ ਇਹ ਪੇਸ਼ੈਂਟ ਜਿਹੜੇ ਹੈਗੇ ਆ, ਉਹਨਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਜਿਹੜਾ।
Thank you.